ਸਰੀ ਦੇ ਲੋਕ ਇੱਕ ਹੋਰ ਜ਼ਬਰਦਸਤੀ ਵਸੂਲੀ ਦੇ ਨਾਲ ਜੁੜੀ ਗੋਲੀਬਾਰੀ ਤੋਂ ਬਾਅਦ ਕਾਫੀ ਪਰੇਸ਼ਾਨ ਅਤੇ ਚਿੰਤਿਤ ਨਜ਼ਰ ਆਏ। ਐਤਵਾਰ ਨੂੰ ਜਾਰੀ ਕੀਤੀ ਗਈ ਰਿਪੋਰਟ ਮੁਤਾਬਕ ਸਰੀ ਪੁਲਿਸ ਨੇ ਕੈਮਟ ਰੋਡ ਬੀਚ ਇਲਾਕੇ ਦੇ ਵਿੱਚ ਸਵੇਰੇ ਜਲਦੀ ਹੋਈ ਗੋਲੀਬਾਰੀ ਦੇ ਮਾਮਲੇ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦੱਸਿਆ ਕਿ 1 ਫਰਵਰੀ ਨੂੰ ਸਵੇਰੇ ਕਰੀਬ 3:50 ਤੇ ਕੈਸਟ ਰੋਡ ਅਤੇ 132 ਸਟਰੀਟ ਦੇ ਨੇੜੇ ਗਸ਼ਤ ਦੌਰਾਨ ਗੋਲੀਆਂ ਚੱਲਣ ਅਤੇ ਇੱਕ ਘਰ ਦੇ ਬਾਹਰ ਛੋਟੀ ਅੱਗ ਲੱਗਣ ਦੀ ਜਿਹੜੀ ਸੂਚਨਾ ਮਿਲੀ ਸੀ। ਪੁਲਿਸ ਨੇ ਨੇੜੇ ਹੀ ਇੱਕ ਰੇਂਜ ਰੋਵਰ ਗੱਡੀ ਲੱਭੀ, ਪਰ ਉਸ ਦੇ ਵਿੱਚ ਸਵਾਰ ਸਵਾਰੀਆਂ ਪੈਦਲ ਹੀ ਭੱਜਣ ਲੱਗ ਪਈਆਂ ਤੇ ਡਾਗ ਸਕੁਆਡ ਅਤੇ ਡੈਲਟਾ ਪੁਲਿਸ ਦੀ ਮਦਦ ਦੇ ਨਾਲ ਤਿੰਨ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੂੰ ਉਸ ਵੇਲੇ ਗ੍ਰਿਫਤਾਰ ਕੀਤਾ ਜਦੋਂ ਉਹਨਾਂ ਨੂੰ ਗ੍ਰਿਫਤਾਰੀ ਦੀ ਜਗ੍ਹਾ ਹੈ ਜਿਹੜੀ 28 ਅਵੈਨਿਊ ਤੇ 140 ਸਟਰੀਟ ਦੇ ਨੇੜੇ ਗ੍ਰਿਫਤਾਰ ਕਰ ਲਿਆ ਗਿਆ ਸੀ, ਜਦੋਂ ਉਹ ਇੱਕ ਜਿਹੜੀ ਕਿ ਰਾਈਡ ਸ਼ੇਅਰ ਗੱਡੀ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰ ਰਹੇ ਸਨ। ਤਾਂ ਪੁਲਿਸ ਮੁਤਾਬਕ ਜਿਸ ਘਰ ਦੇ ਉੱਤੇ ਗੋਲੀਆਂ ਚੱਲੀਆਂ, ਉਸ ਘਰ ਦੇ ਵਿੱਚ ਉਸ ਸਮੇਂ ਕਾਫੀ ਲੋਕ ਮੌਜੂਦ ਸੀਗੇ ਤੇ ਗੋਲੀਆਂ ਦੇ ਨਾਲ ਘਰ ਦੇ ਬਾਹਰ ਨੁਕਸਾਨ ਹੋਇਆ, ਪਰ ਖੁਸ਼ਕਿਸਮਤੀ ਦੇ ਨਾਲ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਸਰੀ ਫਾਇਰ ਸਰਵਿਸ ਨੇ ਘਰ ਦੇ ਬਾਹਰ ਬਣੀ ਜਿਹੜੀ ਕਿ ਬਾੜੇ ਕੋਲ ਲੱਗੀ ਛੋਟੀ ਅੱਗ ਨੂੰ ਤੁਰੰਤ ਬੁਝਾ ਦਿੱਤਾ ਤੇ ਸਟਾਫ ਸੈਨੇਟ ਲੀਡਰ ਹਾਊਸ ਨੇ ਕਿਹਾ ਕਿ ਅੱਗ ਘਰ ਦੇ ਬਾਹਰ ਅਤੇ ਫਾਇਰ ਬ੍ਰਿਗੇਡ ਨੇ ਸਮੇਂ ਤੇ ਕਾਬੂ ਪਾ ਲਿਆ ਸੀ। ਇਸ ਮਾਮਲੇ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਸ ਦੇ ਨਾਲ ਹੀ ਮੇਜਰ ਕ੍ਰਾਈਮ ਯੂਨਿਟ ਦਾ ਕਹਿਣਾ ਹੈ ਕਿ ਤਿੰਨੇ ਅਪਰਾਧੀ ਜਿਹੜੇ ਨੇ ਹਿਰਾਸਤ ਦੇ ਵਿੱਚ ਨੇ, ਪਰ ਹਾਲੇ ਤੱਕ ਕੋਈ ਵੀ ਚਾਰਜਿਸ ਨਹੀਂ ਲਗਾਏ ਗਏ ਤੇ ਇਸ ਦੇ ਨਾਲ ਹੀ ਪੁਲਿਸ ਨੇ ਗੱਡੀਆਂ ਵੀ ਜ਼ਬਤ ਕਰ ਲਈਆਂ ਹੈ। ਪੁਲਿਸ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਜੇ ਕਿਸੇ ਕੋਲ CCTV camera ਜਾਂ ਫਿਰ ਡੈਸ਼ ਕੈਮ ਦੀ ਰਿਕਾਰਡਿੰਗ ਹੈ ਤਾਂ ਉਹ ਪੁਲਿਸ ਨਾਲ ਸੰਪਰਕ ਕਰੇ ਤੇ ਗੁਪਤ ਤੌਰ ਤੇ ਜਾਣਕਾਰੀ ਕ੍ਰਾਈਮ ਸਪੋਰਟਸ ਨੂੰ ਵੀ ਦਿੱਤੀ ਜਾ ਸਕਦੀ ਹੈ। ਦੱਸ ਦਈਏ ਕਿ ਸਰੀ ਦੇ ਕਈ ਲੋਕਾਂ ਨੇ ਕਿਹਾ ਕਿ ਉਹ ਹੁਣ ਤੰਗ ਆ ਚੁੱਕੇ ਨੇ। ਲੋਕ ਸੋਮਵਾਰ ਨੂੰ ਇੱਕ ਹੋਰ ਰੈਲੀ ਕਰਨ ਜਾ ਰਹੇ ਨੇ ਤੇ ਜੋ ਸਰੀ ਦੇ ਸੁਰੱਖਿਅਤ ਬਣਾਉਣ ਦੇ ਲਈ ਆਵਾਜ਼ ਉਠਾਈ ਜਾ ਸਕੇ। ਰੈਲੀ ਦੀ ਜਿਹੜੀ ਕਿ ਆਰਗੇਨਾਈਜ਼ਰ ਰਸਿੰਦਰ ਕੌਰ ਨੇ ਲੋਕਾਂ ਨੂੰ ਬਹੁਤ ਡਰੇ ਹੋਏ ਕਿਹਾ ਅਤੇ ਬੋਲਦੇ ਤੋਂ ਘਬਰਾਉਂਦੇ ਨੇ। ਉਹਨਾਂ ਨੇ ਇਹ ਬਿਆਨ ਦਿੱਤੇ। ਉਹਨਾਂ ਨੇ ਕਿਹਾ ਕਿ ਲੋਕ ਬਹੁਤ ਡਰੇ ਹੋਏ ਨੇ, ਇਸ ਲਈ ਅਸੀਂ ਉਹਨਾਂ ਦੀ ਆਵਾਜ਼ ਚੁੱਕ ਰਹੇ ਹਾਂ। ਸਭ ਨੂੰ ਇਕੱਠਾ ਕਰਨ ਦੀ ਜਿਹੜੀ ਕੋਸ਼ਿਸ਼ ਜਾਰੀ ਹੈ। ਰਸਿੰਦਰ ਕੌਰ ਨੇ ਕਿਹਾ ਕਿ ਗ੍ਰਿਫਤਾਰੀ ਚੰਗੀ ਗੱਲ ਹੈ, ਪਰ ਹੋਰ ਕੜੇ ਕਦਮ ਚੁੱਕਣ ਦੀ ਲੋੜ ਹੈ। ਇਹ ਅਪਰਾਧ ਹੈ, ਸਰਕਾਰ ਨੂੰ ਚਾਹੀਦਾ ਹੈ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ, ਚਾਰਜ ਲਗਾਏ ਅਤੇ ਸਖਤ ਸਜ਼ਾ ਦੇਵੇ। ਇਸ ਦੌਰਾਨ ਪਿਛਲੇ ਹਫ਼ਤੇ BC ਦੇ ਪ੍ਰੀਮੀਅਰ ਡੇਵਿਡ ਐਬੀ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ BC police ਨੂੰ ਹੋਰ ਮਦਦ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਆਟਵਾ ਸਰਕਾਰ ਨੇ 20 ਹੋਰ ਪੁਲਿਸ ਅਫਸਰ ਅਤੇ ਹੈਲੀਕਾਪਟਰ ਸਹਾਇਤਾ ਦੇਣ ਦਾ ਵਾਅਦਾ ਕੀਤਾ ਹੈ। ਇਸ ਦੇ ਨਾਲ ਹੀ ਜ਼ਬਰਦਸਤੀ ਵਸੂਲੀ ਦੀ ਸਮੱਸਿਆ ਤੇ ਕੌਮੀ ਪੱਧਰ ਤੇ ਮੀਟਿੰਗ ਹੈ ਜਿਹੜੀ BC ਦੇ ਵਿੱਚ ਹੋਵੇਗੀ। ਇਸ ਮੀਟਿੰਗ ਦੇ ਵਿੱਚ BC, Ontario, Alberta ਅਤੇ ਮੈਨੀਟੋਬਾ ਦੇ ਪੁਲਿਸ ਅਧਿਕਾਰੀਆਂ ਅਤੇ ਰਾਸ਼ਟਰੀ ਏਜੰਸੀਆਂ ਹਿੱਸਾ ਲੈਣਗੀਆਂ। ਇਹ ਮੀਟਿੰਗ ਹੈ ਜਿਹੜੀ ਅਗਲੇ 2 ਹਫ਼ਤਿਆਂ ਦੇ ਵਿੱਚ ਸਰੀ ਦੇ ਗ੍ਰੀਨ ਟਿੰਬਰਸ ਦੇ ਸੈਂਟਰ ਦੇ ਵਿੱਚ ਹੋਵੇਗੀ। ਇਸ ਮੀਟਿੰਗ ਦੇ ਵਿੱਚ ਮਕਸਦ ਪੁਲਿਸ ਜਿਹੜੇ ਵਿਚਕਾਰ ਜਾਣਕਾਰੀ ਸਾਂਝੀ ਕਰਨਾ ਤੇ ਜ਼ਰੂਰੀ ਸਾਧਨਾ ਹੈ ਜਿਹੜੀ ਉਸ ਨੂੰ ਮਜ਼ਬੂਤ ਕਰਨਾ ਹੈ।